ਜਿਹੜਾ ਹੋਲੇ ਮਹੱਲੇ ਨੂੰ ਲੈ ਕੇ ਜਿਹੜਾ ਪਿੰਡ ਭੁੱਲੇ ਚੱਕ ਵੱਲੋਂ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਇਆ ਜਾਂਦਾ ਹੈ, ਇਹਦੇ ਬਾਰੇ ਦੱਸ ਦਿਓ ਜੀ।
ਇਹ ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਚਲਾਇਆ ਪੁਰਬ ਹੈ, ਜੋ ਸਤਿਗੁਰੂ ਆਪਣੇ ਸਿੰਘਾਂ ਦੇ ਵਿੱਚ ਇੱਕ ਵੀਰ ਰਸ ਭਰਦੇ ਸਨ, ਜੋ ਹੋਲੀ ਤੋਂ ਬਾਅਦ ਜਿਹੜਾ ਜੇ ਸਿੱਖ ਪੰਥ ਵਿੱਚ ਹੋਲਾ ਮਹੱਲੇ ਦੇ ਨਾਮ ਨਾਲ ਮਨਾਇਆ ਜਾਂਦਾ ਹੈ। ਅਨੰਦਪੁਰ ਸਾਹਿਬ ਦੀ ਧਰਤੀ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਸੰਗਤਾਂ ਨਤਮਸਤਕ ਹੋ ਰਹੀਆਂ ਜਾ ਰਹੀਆਂ ਹਨ। ਸੰਗਤਾਂ ਦੇ ਆਦਰ ਦੇ ਸਤਿਕਾਰ ਵਾਸਤੇ, ਉਹਨਾਂ ਵਾਸਤੇ ਲੰਗਰ ਪਾਣੀ ਜੋ ਰਸਤਿਆਂ ਵਿੱਚ ਜੋ ਲਗਾਏ ਗਏ ਹਨ ਸੰਗਤਾਂ ਵੱਲੋਂ, ਉਸੇ ਪੜਾਅ ਦੇ ਵਿੱਚ ਹੀ ਨਗਰ ਭੁੱਲੇ ਚੱਕ ਦੀ ਸੰਗਤ ਨੇ ਹਰ ਸਾਲ ਇਹ ਉਪਰਾਲਾ ਕਰਦੀ ਹੈ ਨਗਰ ਦੇ ਔਰ ਬਾਹਰ ਬੈਠੇ NRI ਵੀਰ, ਉਹਨਾਂ ਦੇ ਸਹਿਯੋਗ ਦੇ ਨਾਲ ਉਹ ਆਪਣਾ ਤਿਲ ਫੁੱਲ ਜਿਹੜਾ ਦਸਵੰਧ ਪਾਉਂਦੇ ਹਨ, ਜਿਹਦੇ ਨਾਲ ਸੰਗਤ ਔਰ ਨਗਰ ਭੁੱਲੇ ਚੱਕ ਜਿਹੜਾ ਉਪਰਾਲਾ ਕਰਕੇ ਆਪਣੀ ਗਰਾਊਂਡ ਦੇ ਵਿੱਚ ਸੰਗਤਾਂ ਵਾਸਤੇ ਲੰਗਰ ਸਜਾਉਂਦੇ ਹਨ, ਤਾਂ ਜੋ ਹਰ ਜਾਣ ਵਾਲਾ, ਜੋ ਅਨੰਦਪੁਰ ਸਾਹਿਬ ਨੂੰ ਜਾਣ ਵਾਲਾ ਇਹ ਹਰ ਜੀ ਔਰ ਉਹ ਲਾਗੇ ਆਸ-ਪਾਸ ਜਿਹੜੇ ਸਾਡੇ ਪਿੰਡ ਨਗਰ ਹਨ, ਲਾਗੇ ਗੋਤਾਂ, ਬੱਬੇਹਾਲੀ, ਪਾੜਾ, ਸਾਡੀਆਂ ਕਲੋਨੀਆਂ ਸਾਰੀਆਂ ਮਿਲ ਕੇ ਅਸੀਂ ਇਕੱਠੇ ਸਾਰਿਆਂ ਦੇ ਸਹਿਯੋਗ ਦੇ ਨਾਲ, ਪਿੰਡ ਦੇ ਨਾਲ ਸਹਿਯੋਗ ਦਿੰਦੇ ਆ ਤੇ ਅਸੀਂ ਇਹ ਮਿਲ ਕੇ ਲੰਗਰ ਹਰ ਸਾਲ ਲਾਈਦਾ ਵਾ, ਜਿਹਦੇ ਨਾਲ ਸੰਗਤਾਂ ਜਿਹੜੀਆਂ ਮਿਲ ਕੇ ਇੱਕ ਪ੍ਰੇਮ ਦਾ ਜਿਹੜਾ ਸੰਦੇਸ਼ ਜਿਹੜਾ ਵਾ ਸੰਗਤ ਦੇ ਵਿੱਚ ਜਾਂਦਾ, ਜਦੋਂ ਅਸੀਂ ਮਿਲ ਕੇ ਪ੍ਰਸ਼ਾਦਾ ਛਕਦੇ ਹਾਂ ਇਕੱਠੇ ਬੈਠ ਕੇ। ਤੇ ਸਾਡਾ ਇਹੀ ਅਕਾਲ ਪੁਰਖ ਪਰਮੇਸ਼ਰ ਅੱਗੇ ਹੈ ਕਿ ਸਾਰਿਆਂ ਦੀ ਜਿਹੜੀ ਸੇਵਾ ਵਾ ਉਹ ਪਾਉਣ ਤੇ ਮਿਲ ਕੇ ਸਾਰੇ ਕੰਮ ਜਿਹੜੇ ਕਾਰਜ ਇੱਦਾਂ ਹੀ ਕਰਨ। ਔਰ ਇੱਕ ਹੋਰ ਬੜੀ ਤੁਹਾਡੇ ਮੀਡੀਅਮ ਚੈਨਲ ਦੇ ਥਰੂ ਇੱਕ ਸਾਡੀ ਬੇਨਤੀ ਆ ਕਿ ਜਿਹੜਾ ਨਸ਼ਾ, ਅਸੀਂ ਅਰਦਾਸ ਕਰਦੇ ਹਾਂ ਕਲਗੀਆਂ ਵਾਲੇ ਪਾਤਸ਼ਾਹ, ਜੋ ਨਸ਼ੇ ਦਾ ਬਹੁਤ ਜ਼ਿਆਦਾ ਕੋਹੜ ਆ, ਜਿਹੜਾ ਨਸ਼ਾ ਬਹੁਤ ਵਧਿਆ ਹੋਇਆ ਵਾ, ਇਹ ਬੇਨਤੀ ਆ ਕਿ ਨਸ਼ਾ ਛੱਡਣ ਤੇ ਪੰਥ ਵੱਲ ਮੁੜਨ। ਜਿਹੜੇ ਜੀ ਸਾਡੇ ਨਾਲੋਂ ਇਹ ਟੁੱਟ ਚੁੱਕੇ, ਪਤਿਤ ਹੋ ਚੁੱਕੇ, ਉਹ ਵਾਪਸ ਆਪਣੇ ਘਰ ਆਉਣ, ਨਸ਼ਾ ਛੱਡ ਕੇ ਸਿੱਖੀ ਨੂੰ ਅਡਾਪਟ ਕਰਨ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਨ। ਔਰ
ਕਿੰਨੇ ਦਿਨ ਚੱਲਦਾ ਜੀ ਲੰਗਰ ਲਗਾਤਾਰ?
ਇਹ 5-6 ਦਿਨ ਚੱਲਦਾ ਹੈ ਲਗਾਤਾਰ। ਆਪਾਂ 15 ਤਰੀਕ ਨੂੰ ਇਸ ਵਾਰ ਮਹੱਲਾ ਤੇ ਅਸੀਂ 16 ਨੂੰ ਵੀ ਚਲਾਵਾਂਗੇ, ਤਾਂ ਜੋ ਜਿਹੜੀ ਵਾਪਸ ਹੋਣੀ ਸੰਗਤ ਉਹਨਾਂ ਨੂੰ ਵੀ ਉਹਨਾਂ ਦਾ ਸਤਿਕਾਰ ਵਾਪਸ ਤੱਕ ਵੀ ਕੀਤਾ ਜਾਵੇ, ਹਨਾ। ਤੇ ਜ਼ਿਆਦਾਤਰ ਲੰਗਰ ਜਿਹੜੇ ਆ ਉਹ ਹੋਲੇ ਮਹੱਲੇ ਵਾਲੇ ਦਿਨ ਖਤਮ ਹੋ ਜਾਂਦੇ ਆ ਤੇ ਸਾਡਾ ਨਗਰ ਦੀ ਇਹ ਹੁੰਦੀ ਆ ਕਿ ਸਾਰਿਆਂ ਦੀ ਇੱਛਾ ਕਿ ਅਗਲੇ ਦਿਨ ਵੀ ਪੂਰਾ ਚਲਾਇਆ ਜਾਏ, ਤਾਂ ਜੋ ਸੰਗਤਾਂ ਵਾਪਸ ਆਉਂਦੀਆਂ ਹਨ ਤੇ ਉਹ ਵੀ ਪ੍ਰਸ਼ਾਦਾ ਛਕ ਸਕਣ ਵਾਪਸੀ ਟਾਈਮ ਦੇ ਉੱਤੇ। ਇਸ ਕਰਕੇ ਅਸੀਂ ਲਗਾਤਾਰ ਚੱਲੇਗਾ 16 ਤਰੀਕ ਤੱਕ।
ਕੀ ਨਾਂ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਨੈਲ ਸਿੰਘ, ਕਮੇਟੀ ਪ੍ਰਧਾਨ ਜਾਂ ਮੈਂਬਰ ਸਰਪੰਚ ਦੀ ਮੈਂਸ ਯੂਥ ਵੱਲੋਂ ਲਾ ਲਓ। ਇਹ ਜਿਹੜਾ ਅਸੀਂ ਲੰਗਰ ਲਾਇਆ ਜੀ, ਇਹ ਗੁਰੂ ਗੋਬਿੰਦ ਸਿੰਘ ਦੇ ਸਤਿਕਾਰ, ਉਹਨਾਂ ਦੇ ਆਦਰ, ਜੋ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਯਾਦ ਰੱਖਦਿਆਂ ਇਹ ਲੰਗਰ ਲਾਏ ਆ ਜੀ। ਜਿਹੜੀ ਸੰਗਤ ਆਉਂਦੀ ਆ ਜਾਂ ਜਾਂਦੀ ਆ, ਉਹਨਾਂ ਵਾਸਤੇ ਲੰਗਰ ਲਾਏ ਆ। ਇਹ ਮਹਾਰਾਜ ਨੇ ਸਿੱਖ ਕੌਮ ਨੂੰ ਬਲ ਬਖਸ਼ਿਆ ਲੰਗਰ ਲਾਉਣ ਦਾ। ਮੈਂ ਇੰਨਾ ਹੀ ਕਹਿੰਦਾ ਹੋਇਆ ਮਹਾਰਾਜ ਤੋਂ ਮਾਫੀ ਦਾ ਜਾਚਕ, ਜੇ ਕੋਈ ਗਲਤੀ ਹੋਵੇ ਤਾਂ ਮਾਫ ਕਰ।
ਦੱਸ ਦਿਓ ਜਿਹੜਾ ਲੰਗਰ ਲਗਾਇਆ ਗਿਆ, ਕਿਹੜੀ ਜਗ੍ਹਾ ਤੇ ਲਗਾਇਆ ਗਿਆ, ਉਹਦੇ ਬਾਰੇ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵਿੰਦਰ ਸਿੰਘ, ਪਿੰਡ ਭੁੱਲੇ ਚੱਕ ਵੱਲੋਂ ਗਰਾਊਂਡ ਵਿੱਚ ਲੰਗਰ ਲਾਇਆ ਵਾ, ਜੋ ਗੁਰੂ ਗੋਬਿੰਦ ਸਿੰਘ ਦੇ ਅਨੰਦਪੁਰ ਸਾਹਿਬ ਵਿੱਚ ਹੋਲਾ ਮਹੱਲਾ ਮਨਾਇਆ ਜਾਂਦਾ ਹੈ ਤੇ ਉਹ ਜੋ ਸੰਗਤਾਂ ਜਾਂਦੀਆਂ ਨੇ, ਉਹਨਾਂ ਰਸਤੇ ਵਿੱਚ ਉਹਨਾਂ ਵਾਸਤੇ ਲੰਗਰ ਲਾਇਆ ਜਾਂ ਲੰਗਰ ਛਕ ਸਕਣ। ਤੇ ਬਾਕੀ 16 ਤਰੀਕ ਤੱਕ ਅਸੀਂ ਲੰਗਰ ਚਲਾਵਾਂਗੇ ਜਦੋਂ ਵਾਪਸ ਸੰਗਤ ਆਉਂਦੀ ਹੈ, ਤੇ 16 ਤਰੀਕ ਜਦੋਂ ਲਾਸਟ ਤੇ ਸ਼ਾਮ ਨੂੰ ਕਰਾਂਗੇ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।